ਕਲਿਆਣ ਟੀਵੀ ਪੰਜਾਬ ਤੇ ਤੁਹਾਡਾ ਸਵਾਗਤ ਹੈ ਬਠਿੰਡਾ ਦੇ ਅਮਰਪੁਰਾ ਕਲੋਨੀ ਦੇ ਵਾਸੀ ਇਸ ਵੇਲੇ ਸੀਵਰੇਜ ਦੀ ਸਮੱਸਿਆ ਤੋਂ ਕਾਫੀ ਪਰੇਸ਼ਾਨ ਨੇਦਰਸਲੇ ਥਿਲੂਕਾ ਦਾ ਕਹਿਣਾ ਹੈ ਕਿ ਸੀਵਰੇਜ ਦਾ ਗੰਦਾ ਪਾਣੀ ਖੜਾ ਹੋ ਚੁੱਕਿਆ ਹੈ ਜਿਸ ਦੇ ਚਲਦਿਆ ਕਿ ਉਹਨਾਂ ਨੂੰ ਕਾਫੀ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈਂਦਾ ਹੈ ਹਾਲਕਿ ਉਹਨਾਂ ਦਾ ਕਹਿਣਾ ਕਿ ਲੰਬੇ ਸਮੇਂ ਤੋਂ ਇਲਾਕਾ ਵਾਸੀ ਇਸ ਸਮੱਸਿਆ ਦੇ ਨਾਲ ਜੂਝ ਰਹੇ ਨੇ ਪਰ ਕਿਸੇ ਵੱਲੋਂ ਵੇਸਵਲ ਧਿਆਨ ਨਹੀਂ ਦਿੱਤਾ ਜਾ ਰਿਹਾ ਗੰਦੇ ਪਾਣੀ ਦੇ ਵਿੱਚ ਕਈ ਵਾਰ ਬੱਚੇ ਵੀ ਡਿੱਗ ਪੈਂਦੇ ਨੇ ਤੇ ਲੋਕਾਂ ਦਾ ਲੰਘਣਾ ਤੱਕ ਔਖਾ ਹੋ ਚੁੱਕਿਆ ਤੇ ਇਸ ਦੌਰਾਨ ਲੋਕਾਂ ਦਾ ਕਹਿਣਾ ਹੈ ਕਿ ਜੇਕਰ ਅਜੇ ਵੀ ਸਮੱਸਿਆ ਦਾ ਹੱਲ ਨਹੀਂ ਹੁੰਦਾ ਤਾਂ ਇਹਨਾਂ ਦੇ ਵੱਲੋਂ ਫਿਰ ਡੀਸੀ ਸਾਹਿਬ ਨੂੰ ਮੰਗ ਪੱਤਰ ਸੌਂਪਿਆ ਜਾਵੇਗਾ ਦਰਅਸਲ ਇੱਥੇ ਇਲਾਕੇ ਦੇ ਲੋਕ ਜਿਨ੍ਹਾਂ ਦਾ ਕਹਿਣਾ ਹੈ ਕਿ ਇਸ ਗੰਦੇ ਪਾਣੀ ਦੇ ਕਾਰਨ ਇਕਤਾ ਜੀਣਾ ਮੁਹਾਲ ਹੋ ਚੁੱਕਿਆ ਤੇ ਦੂਜਾ ਬਿਮਾਰੀਆਂ ਫੈਲਣ ਦਾ ਵੀ ਡਰ ਬਣਿਆ ਹੋਇਆ ਹੈ ਹਾਂ ਜੀ ਕੀ ਨਾਮ ਹੈ ਤੁਹਾਡਾ ਕੀ ਨਾਮ ਲੱਗਿਆ ਬੀਰਪਾਲ ਕੌਰ ਜੀ ਅਮਰਪੁਰਾ ਵਸਤੀ ਹੈ ਜੀ ਗਲੀ ਨੰਬਰ 3 ਹੈ ਜੀ ਕੀ ਮਾਮਲਾ ਹੈ ਜੀ ਇਹ ਸੀਵਰ ਦਾ ਮਾਮਲਾ ਹੈ ਜੀ ਇਹ ਇੱਥੋਂ ਬਹੁਤ ਦਿਨਾਂ ਦਾ ਜੀ ਬੰਦ ਪਿਆ ਮਹੀਨੇ ਹੋ ਗਿਆ ਜੀ ਇੱਥੋਂ ਦੇ ਸਾਰੇ ਬੱਚੇ ਖੇਡਦੇ ਆ ਵਿੱਚ ਡਿੱਗ ਵੀ ਜਾਂਦੇ ਨੇ ਜੀ ਬਹੁਤ ਬੁਰੇ ਹਾਲ ਹੈ ਜੀ ਕੋਈ ਸੁਣਵਾਈ ਨਹੀਂ ਹੋ ਰਹੀ ਜੀ ਕਿੰਨੇ ਮਹੀਨੇ ਹੋ ਗਏ ਇਹਨੂੰ ਇਹਨੂੰ 6-7 ਮਹੀਨੇ ਹੋ ਗਏ 3-4 ਦਿਨ ਤਾਂ ਇਹ ਚੱਲਦਾ ਵਧੀਆ ਫਿਰ ਫਿਰ ਉਹੀ ਹਾਲ ਹੋ ਜਾਂਦਾ ਜੀ ਜੀ ਨੂੰ ਮਿਲਿਆ ਕਦੀ ਹਾਂ ਜੀ ਸਾਰਿਆਂ ਨੂੰ ਕਹਿ ਕੇ ਦੇਖ ਲਿਆ ਜੀ ਕੋਈ ਸੁਣਵਾਈ ਨਹੀਂ ਹੋ ਰਹੀ ਕੋਈ ਨਹੀਂ ਸੁਣਦਾ ਜੀ ਇੱਥੇ ਹਾਂਜੀ ਜੇ ਨਹੀਂ ਹਲੋਂਦਾ ਫਿਰ ਅਗਲਾ ਕਿਸ ਤਰ੍ਹਾਂ ਸ਼ੁਰੂ ਫਿਰ ਅੱਗੇ ਚੱਕ ਜਾਂਦੇ ਹਾਂ ਹਾਂਜੀ ਫਿਰ ਅਸੀਂ ਅੱਗੇ DC ਤੇ ਵੇਸ਼ ਹੋਵਾਂਗੇ ਜੀ ਜੇ ਨਾ ਸ ਕੋਈ ਸੁਣਵਾਈ ਹੋਈ ਜੀ ਅਸੀਂ ਵੀ ਸਾਰਿਆਂ ਨੂੰ ਕਹਿ ਕੇ ਦੇਖ ਲੈ ਕੋਈ ਨਹੀਂ ਗੱਲ ਸੁਣਦਾ ਜੀ ਇੱਥੇ ਇੱਥੇ 10 ਮਿੰਟ ਖੜਕੇ ਦੇਖਣ ਜੀ ਪਤਾਪੇ ਲੱਗ ਜੂਗੇ ਜੀ ਫਿਰ ਕਿੰਨਾ ਔਖਾ ਜੀ ਇੱਥੇ ਕੱਢਣਾ ਬਹੁਤ ਜ਼ਿਆਦਾ ਗੰਦੀ ਬਦਬੂ ਆਉਂਦੀ ਹੈ ਜੀ ਇੱਥੇ ਹਾਂਜੀ ਕਰੇ ਅੰਦਰ ਤੱਕ ਵੀ ਸਾਡੇ ਜਾਂਦੇ ਜੀ ਕੂਲਰ ਹਵਾ ਹਾਂਜੀ ਅੰਦਰ ਸਾਡੇ ਕੋਲ ਖੜਿਆ ਵੀ ਨਹੀਂ ਜਾਂਦਾ ਹੈਗਾ ਇੰਨਾ ਜ਼ਿਆਦਾ ਮੋਸ਼ਕਾ ਆਉਂਦਾ ਹੈ ਜੀ ਮਾਤਾ ਕੀ ਨਾਮ ਆ ਤੁਹਾਡਾ ਕਿਹੜਾ ਬਗੈ ਮੇਰਾ ਨਾਮ ਗਰਦੀਪ कौर ਆ ਜੀ ਕਿਹੜਾ ਬਗੈ ਆਮਰਪੁਰਾ ਬਸ ਗਲੀ ਨੰਬਰ 10 ਹਾਂਜੀ ਕੀ ਸਮੱਸਿਆ ਕੀ ਸਮੱਸਿਆ ਤਾਂ ਸਾਨੂਆ ਕੋਰੀ ਬਿਮਾਰੀ ਆ ਜਿਹੜਾ ਗੰਦਾ ਪਾਣੀ ਜਾਂਦਾ ਸਾਡੀ ਕੋਈ ਸੁਣਾਈ ਨਹੀਂ ਹੁੰਦੀ ਹੁਣ ਵੋਟਾ ਵਾਲੇ ਆਉਂਦੇ ਆ ਤੇ ਜਿਹੜੇ ਕਿਸੇ ਨੂੰ ਅਸੀਂ ਮਸਲਾ ਹੱਲ ਦੱਸਦੇ ਆਂ ਵੀ ਸਾਡਾ ਮਸਲਾ ਪਹਿਲਾਂ ਹੱਲ ਕਰੋ ਅਸੀਂ ਵੋਟਾਂ ਪਾ ਦੇਂਗਾ ਵੋਟਾਂ ਤਾਂ ਪਾਉਣਗੀਆਂ ਤੇ ਪਰ ਸਾਡੇ ਸਨਾਰ ਸੀਵਰ ਤਾਂ ਬੰਦ ਹੋਣੇ ਚਾਹੀਦੇ ਆ ਕਿੰਨਾ ਸਮਾਂ ਹੋ ਗਿਆ ਇਹਨਾਂ ਨੂੰ 6-7 ਮਹੀਨੇ ਹੋ ਗਏ ਜਿਸ ਵਿੱਚ ਦੋ ਤਿੰਨ ਦਿਨ ਸਹੀ ਚੱਲਦਾ ਫਿਰ ਫਿਰ ਉਹੀ ਹਾਲ ਚੱਲਦਾ ਤੇ ਤੁਹਾਨੂੰ ਪਤਾ ਵੀ ਸਾਡਾ ਇਹ ਜਰੂਰ ਮਸਲਾ ਹੱਲ ਹੋਣਾ ਚਾਹੀਦਾ। ਗਾਹ ਫਿਰ ਛੋਟਾਂਗੇ ਜਈ। ਬਹੁਤ ਆਉਂਦੀ ਹੈ ਜੇ ਮੇਰੇ ਘਰ ਵਾਲੇ ਨੂੰ ਕੈਂਸਰ ਦੀ ਪ੍ਰੋਬਲਮ ਹੈ। ਆਹ ਹੁਣ ਤਾਂ ਆਂਦੇ ਆ ਵੀ ਆਸ-ਪਾਸ ਸਫਾਈ ਕਰੋ ਪਰ ਆਪ ਦੀ ਤਾਂ ਅਸੀਂ ਘਰ ਦੀ ਤਾਂ ਰੱਖ ਲਾਂਗੇ ਤੇ ਆਹ ਜਿਹੜੇ ਗੇਟਾਂ ਅੱਗੇ ਆ। ਇਹ 24 ਘੰਟੇ ਸਾਡੇ ਬਿਮਾਰੇ ਛੋਟੇ-ਛੋਟੇ ਬੱਚੇ ਕਿਸੇ ਨੂੰ ਉਲਟੀਆਂ ਲੱਗਣਾਂ ਕਿਸੇ ਨੂੰ ਬੁਖਾਰ ਹੋ ਗਿਆ ਪੂਰੀ ਗੰਦਗੀ ਹੈ। ਅੱਧੀ ਗੰਦਗੀ ਖਾਣੇ ਆ ਅਸੀਂ ਅੰਦਰ ਤੱਕ ਸਾਡੇ ਬਦੂਹ ਜਾਂਦੀ ਹੈ ਜੀ। ਹਾਂ ਇਹ ਕੀ ਕਹਿਣਾ ਚਾਹੁੰਦੇ ਹੋ ਬੋਟਾ ਵਾਲੇ ਤਾਂ ਸਾਰੇ ਆਉਂਦੇ ਇਹਨਾਂ ਬਾਹਰ ਖੜਕਾਉਂਦੇ ਨੇ ਪੈਣ ਨਹੀਂ ਦਿੰਦੇ ਜਦ ਬਾਰਜਟ ਕੇ ਪੈਣੇ ਆਗੇ ਇੰਨੀ ਗੰਦੀ ਬਦਬੋਹ ਆਉਂਦੀ ਹੈ ਕੋਈ 2 ਮਿੰਟ ਖੜਕੇ ਦੇਖੇ ਇੱਥੇ ਅਸੀਂ ਸਾਰਾ ਦਿਨ ਬੱਚੇ ਸਾਡੇ ਤਾਂ ਅੰਦਰ ਬੜੇ ਰਹਿੰਨੇ ਆਗੇ ਤੇ ਬੋਟਾ ਵਾਲਾ ਕੋਈ ਸੁਣਦਾ ਨਹੀਂ ਆਖ ਦਿੰਦੇ ਸਾਡਾ ਧਿਆਨ ਰੱਖਿਓ ਸਾਡਾ ਧਿਆਨ ਰੱਖਾ ਸਾਡਾ ਵੀ ਧਿਆਨ ਰੱਖਣਾ ਬੇਛੇ ਮੇਰੀ ਨਹੀਂ ਵੱਜਦੀ ਆਖ ਦਿੰਦੇ ਤੁਹਾਡੇ ਕੋਲ ਜਗ੍ਹਾ ਜ਼ਿਆਦਾ ਹੈਗੀ ਚਾਰ ਵਾਰੀ ਮੈਂ ਫਾਰਮ ਭਰਤੇ ਰਿਜੈਕਟ ਹੋ ਜਾਂਦੀ ਹੈ ਆਖਦੇ ਨੇ ਤੁਹਾਡੇ ਕੋਲ ਥਾਂ ਵਾਲੀ ਹੈਗੀ ਮਹੱਲਾ ਕਿਹੜਾ ਹੈ ਅੰਮ੍ਰਿਤਪੁਰਾ ਵਾਸੀ ਗਲੀ ਨੰਬਰ 3 ਕਿਰ ਕੀ ਨਾਮ ਹੈ ਤੁਹਾਡਾ ਤੇ ਕੀ ਗੱਲ ਹੈ ਇੱਕ ਸਿੰਘ ਜੀ ਜਿਹੜਾ ਮਲਾ ਹੈ ਤੇ ਅੰਮ੍ਰਿਤਪੁਰਾ ਵਸਤੀ ਗਲੀ ਨੰਬਰ 3 ਜੀ ਕਿਹ ਕੀ ਮਾਮਲਾ ਹੈ ਤੇ ਇੰਟਰਪ੍ਰੀਜ਼ ਦੇ ਕੋਲੇ ਜੀ ਤੇ ਇਹ ਮਾਮਲਾ ਜੀ ਦਸੰਬਰ ਤੋਂ ਚੱਲ ਰਿਹਾ ਸਾਡਾ ਸੀਵਰ ਦਾ ਜਿਹੜਾ ਟੱਕਣ ਜਾ ਜੀ ਇਹ ਲੀਕ ਹੋ ਰਿਹਾਗਾ ਜੀ ਓਵਰਫਲੋ ਹੋ ਰਿਹਾ ਇਹ ਮੋਟਰ ਨਹੀਂ ਚਲਾ ਰਹੇ ਉੱਥੋਂ ਪਤਾ ਨਹੀਂ ਕੀ ਲੀਕ ਹੋ ਰਿਹਾ ਤੇ ਅਸੀਂ ਉੱਥੇ ਨਗਰ ਨਿਗਮ ਦੇ ਵਿੱਚ ਚਾਰ ਵਾਰ ਜਾਏ ਤੇ ਕਿਸੇ ਨੇ ਸਾਡਾ ਕੋਈ ਮਸਲਾ ਹੱਲ ਨਹੀਂ ਕੀਤਾ ਅਸੀਂ ਐਮ.ਸੀ. ਸਾਹਿਬ ਨੂੰ ਵੀ ਕਿਹਾ ਕਿੰਨੇ ਵਾਰੀ ਇਹ ਸਾਡਾ ਉਹੀ ਮਸਲਾ ਉਹੀ ਆ ਤੇ ਬਿਮਾਰੀਆਂ ਫੈਲ ਰਹੀਆਂ ਨੇ ਬੱਚੇ ਇੱਥੋਂ ਦੀ ਸਕੂਲ ਲੰਘਦੇ ਸੀ ਹੁਣ ਤਾਂ ਛੁੱਟੀਆਂ ਆਵੀਆਂ ਨੇ ਚਲੋ ਤੇ ਉਹ ਸਾਰੇ ਆਪਣੇ ਕਿਸੇ ਦਾ ਬਸਤਾ ਲਿਬੜ ਗਿਆ ਕਿਸੇ ਦੇ ਕੱਪੜੇ ਲਿਬੜ ਗਏ ਕਿਸੇ ਦੇ ਚਪਲਾ ਬੂਟ ਲਿਬੜ ਗਏ ਉਹ ਸਾਰੇ ਬੱਚੇ ਵੀ ਹੋ ਕੇ ਜਾਂਦੇ ਜੀ ਤੇ ਠੀਕ ਆ ਸਾਡਾ ਕੋਈ ਮਸਲਾ ਕਿਸੇ ਨੇ ਹੱਲ ਨਹੀਂ ਕੀਤਾ ਅੱਜ ਤੱਕ ਤੇ ਸਾਨੂੰ 7-8 ਮਹੀਨੇ ਹੋ ਗਏ ਜੀ ਠੀਕ ਹੈ ਹਲੋਂਡਾ ਦਾ ਫਿਰ ਅਗਲਾ ਕਿੱਥਰ ਸੰਘਾਸ ਅਸੀਂ ਫਿਰ ਫਿਰ ਅੱਗੇ ਜੀ ਕਾਰਵਾਈ ਕਰਾਂਗੇ ਡੀਸੀ ਸਾਹਿਬ ਕੋਲ ਜਾਵਾਂਗੇ ਹੁਣ ਨਹੀਂ ਆਜੋ ਨਹੀਂ ਨਾ ਮੈਂ ਤੁਹਾਡਾ ਕਿਹੜਾ ਮੱਲਾ ਹੈ ਮੇਰਾ ਨਾਮ ਸैम ਸਿੰਘ ਨਾ ਜੀ ਅਮਰਪੁਰ ਵਾਸੀ ਤਿੰਨ ਨੰਬਰ ਗਲੀ ਕੀ ਮਾਮਲਾ ਇੱਥੇ ਕਿੰਨੇ ਦਾ ਇਹ ਸੀਵਰ ਦੇ ਪਾਣੀ ਦਾ ਮਾਮਲਾ ਜੀ ਸੀਵਰ ਦਾ ਪਾਣੀ ਸਾਨੂੰ ਬਹੁਤ ਇਹ 6 ਮਹੀਨੇ ਹੋ ਗਏ ਚੱਲੀ ਜਾਂਦੇ ਨੂੰ ਕੋਈ ਸਾਡੀ ਸੁਣਾਈ ਨਹੀਂ ਸੁਣੀ ਕਿਸੇ ਨੇ ਵੀ ਇਸ ਸਮੱਸਿਆ ਕੀ ਹੈ ਇਹ ਨਿੱਕੇ ਨਿੱਕੇ ਜਵਾਗਾਂ ਹੀ ਸਾਡੇ ਬਿਮਾਰ ਹੁੰਦੇ ਨੇ ਅਸੀਂ ਆਪ ਬਿਮਾਰ ਹੁੰਦੇ ਆ ਬਦਬੂ ਆ ਮਾਰਦੀਆਂ ਇੱਥੇ ਕੰਪਲੀਟ ਕਿਤੇ ਕੁਛ ਨਹੀਂ ਕੰਪਲੀਟ ਇਹ ਹੁਣ ਜੋ ਸਾਰੇ ਐਮਸੀਆਰ ਕੇ ਬੇਦੀ ਨਾਲ ਦੇ ਆ ਆਹ ਪਾਰਟੀ ਵਾਲੇ ਬੇਦੀ ਨਾਲ ਦੇ ਕੰਪਲੀਟ ਕੀ ਦੇ ਕੋਲੇ ਕਰਕੇ ਸਾਰੇ ਇਹਦੇ ਬੇਦੀ ਟਪਕੇ ਜਾਂਦੇ ਆ ਜੀ ਪਾਣੀ ਦੇ ਕਿੰਨੀ ਕਿਸਮਤਿਆ ਆ ਰਹੀ ਆ ਜੀ ਸਮੱਸਿਆ ਉਹ ਦੇਖ ਲੋ ਜੀ ਉਹ ਧੁਰ ਤੱਕ ਪਾਣੀ ਖੜਾ ਐਨੀ ਸਮੱਸਿਆ ਤੁਸੀਂ ਦੇਖ ਲੋ ਕਿੰਨੀ ਕਿਸਮਤਿਆ ਉੱਤਾਰਦੀ ਆ ਜੀ